ਕਿਹੜੀ ਯੂਨੀਅਨ ਹੈ?
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਜੀ, ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਪੰਜਾਬ ਜੀ।
ਤੇ ਅੱਜ ਤੁਹਾਡਾ ਧਰਨਾ ਹੈ, ਇਹ ਇੱਕ ਦਿਨ ਦਾ ਹੈ, ਕਦੋਂ ਦਾ ਹੈ, ਕਦੋਂ ਤੋਂ ਸ਼ੁਰੂ ਹੋਇਆ, ਕਦੋਂ ਤੱਕ ਰਹੇਗਾ?
ਜੀ, ਸਾਡਾ ਜਿਹੜਾ ਧਰਨਾ ਇਹ ਪੱਚੀ ਡੇਟ ਨੂੰ ਸ਼ੁਰੂ ਕੀਤਾ ਗਿਆ ਜੀ, ਪੱਚੀ ਨਵੰਬਰ ਨੂੰ। ਅਸੀਂ ਸਾਰੇ ਸਾਥੀ ਜਿਹੜੇ ਆ ਇਸ ਮਹਿਕਮੇ ਦੇ ਵਿੱਚ ਇੱਕ ਸਾਲ ਦੀ ਟ੍ਰੇਨਿੰਗ ਪੂਰੀ ਕਰ ਚੁੱਕੇ ਹਾਂ। ਸਾਰੇ ਸਾਥੀ ਬੇਰੋਜ਼ਗਾਰ ਲਾਈਨਮੈਨ ਹੈਗੇ ਆ ਜੀ। ਸਾਡੀਆਂ ਸਰਕਾਰ ਤੱਕ ਮੰਗਾਂ ਨੇ ਕਿ ਜਿਹੜੇ ਸਾਡੇ ਸਾਥੀ ਨੇ, ਇਹ ਉਮਰ ਸੀਮਾ ਇਹਨਾਂ ਦੇ ਕਿਨਾਰੇ ਲੱਗਣ ਵਾਲੀ ਹੈਗੀ, ਇਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ।
ਇਹ ਕਦੋਂ ਤੋਂ ਮੰਗ ਕਰ ਰਹੇ, ਕਿੰਨੇ ਸਾਲ ਹੋ ਗਏ ਨੌਕਰੀ ਤੋਂ ਮ- ਲਈ ਮੰਗ ਕਰ ਰਹੇ?
ਜੀ, ਮੰਗ ਤਾਂ ਕਾਫੀ ਸਮਾਂ ਪੁਰਾਣਾ ਹੋ ਗਿਆ ਜੀ, ਕਿਉਂਕਿ ਅਸੀਂ ਜਿਹੜੇ ਸਾਡੇ ਸਾਥੀ ਨੇ, ਇਹ ਸਰਕਾਰੀ ਆਈਟੀਆਈ ਤੋਂ ਇਹਨਾਂ ਨੇ ਆਈਟੀਆਈ ਕੀਤੀ ਹੋਈ ਸੀ। ਜਿਹੜੇ ਬੱਚੇ ਪ੍ਰਾਈਵੇਟ ਆਈਟੀਆਈ 'ਚ ਪੜ੍ਹੇ ਹੁੰਦੇ ਸੀਗੇ, ਉਹ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਨੰਬਰ ਵੱਧ ਆ ਜਾਂਦੇ ਸੀ ਤੇ ਆਈਟੀਆਈ ਦਰ ਤੇ ਆਪਣਾ ਮੈਰਿਟ ਚੱਕੀ ਜਾਂਦੀ ਸੀ ਤੇ ਉਹਨਾਂ ਨੂੰ ਉਹਨਾਂ ਦਾ ਅਪ੍ਰੈਂਟਿਸਸ਼ਿਪ ਲੱਗ ਜਾਂਦੀ ਸੀ। ਪਰ ਜਿਹੜੇ ਇਹ ਬੱਚੇ ਹਰ ਵਾਰ ਰਹਿ ਜਾਂਦੇ ਸੀ। ਫਿਰ ਸਾਡਾ ਸੰਘਰਸ਼ ਕਰਕੇ ਸਰਕਾਰ ਤੱਕ ਗੱਲ ਪਹੁੰਚਾਈ ਕਿ ਜਿਹੜਾ ਅਪ੍ਰੈਂਟਿਸਸ਼ਿਪ ਦਾ ਪੇਪਰ ਲਿਆ ਜਾਵੇ ਤੇ ਪੇਪਰ ਦੇ ਵਿੱਚ ਪਤਾ ਲੱਗੂਗਾ ਕਿਹੜਾ ਬੱਚਾ ਯੋਗ ਹੈ। ਸੋ ਪੇਪਰ ਦੇ ਜ਼ਰੀਏ, ਪੇਪਰ ਦੇ ਕੇ ਇਹ ਬੱਚੇ ਜਿਹੜੇ ਹੈਗੇ ਨੇ, ਇਹਨਾਂ ਨੇ ਇੱਕ ਸਾਲ ਦੀ ਟ੍ਰੇਨਿੰਗ ਪੂਰੀ ਕਰ ਲਈ ਏ। ਦੋ ਪੇਪਰ ਉਹਦੇ ਵਿਚਾਲੇ ਫਿਰ ਦੇ ਕੇ ਟੋਟਲ ਤਿੰਨ ਪੇਪਰ ਹੋ ਗਏ। ਅਸੀਂ ਤਿੰਨ ਪੇਪਰ ਦੇ ਚੁੱਕੇ ਹਾਂ। ਪੰਜ ਤੋਂ ਦਸ ਵਾਰ ਅਸੀਂ ਜਿਹੜੀ ਅੰਦਰ ਮੀਟਿੰਗ ਵੀ ਕੀਤੀ ਕਿ ਸਾਡਾ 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 ਜਿਹੜਾ ਹੱਕ ਹੈ ਉਹ ਸਾਨੂੰ ਦਿੱਤਾ ਜਾਵੇ ਜੀ।
ਤੇ ਕਦੋਂ ਤੱਕ ਜਾਰੀ ਰਹੇਗਾ ਧਰਨਾ?
ਜਦੋਂ ਤੱਕ ਜੀ ਸਾਡਾ ਨੋਟੀਫਿਕੇਸ਼ਨ ਸੀਆਰਏ ਲਾਗੂ ਨਹੀਂ ਕਰਦੇ ਜੀ, ਉਦੋਂ ਤੱਕ ਸਾਡਾ ਧਰਨਾ ਇਹ ਨਿਰੰਤਰ ਰੂਪ ਵਿੱਚ ਜਾਰੀ ਰਹੇਗਾ।
ਇਹ ਦਿਨ ਰਾਤ ਦਾ ਕਿਵੇਂ?
ਦਿਨ ਰਾਤ ਦਾ ਜੀ, ਦਿਨ ਰਾਤ ਦਾ।
ਕਿੱਥੇ ਕਿੱਥੇ ਸੌਂਦੇ, ਕਿੱਥੇ ਰਾਤ ਨੂੰ ਠੰਡ 'ਚ?
ਆਹ ਜੀ ਤੰਬੂ ਲੱਗੇ ਹੋਏ ਨੇ, ਨੰਬਰ ਵਾਈਜ਼ ਕੁੱਲ ਆਪਣੇ ਪੰਜ ਤੰਬੂ ਲੱਗੇ ਹੋਏ ਜੀ, ਉੱਥੋਂ ਲੈ ਕੇ ਲੰਚ ਤੱਕ ਜੀ। ਬਾਕੀ ਸਾਡੇ ਸਾਥੀ ਜਿਵੇਂ ਸੈਟਿੰਗ ਆ ਰਹੀ ਹੈ, ਕੋਈ
ਇਹ ਦੇਖਿਆ ਬੁਆਏ ਦੋ ਲੜਕੀਆਂ ਦੇਖੀਆਂ ਵੀ ਬੁਆਏ ਦੀ ਜ਼ਿਆਦਾ।
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੀ ਗਰਲਸ ਦੀ ਗਿਣਤੀ ਨਹੀਂ ਅਪ੍ਰੈਂਟਿਸਸ਼ਿਪ ਦੇ ਵਿੱਚ ਜਿਹੜੀਆਂ ਵੀ ਭੈਣਾਂ ਪਹੁੰਚ ਸਕਦੀਆਂ ਨੇ, ਪਹੁੰਚ ਰਹੀਆਂ ਜੀ।
ਤੇ ਕਿੰਨੀਆਂ ਕੁ ਲੜਕੀਆਂ ਇਸ 'ਚ ਟੋਟਲ ਤੁਹਾਡੀਆਂ ਮੈਂਬਰ?
ਸਾਡੇ ਵੀ ਸੱਠ ਕੁੜੀਆਂ ਹੈਗੀਆਂ ਜੀ।
ਇੱਕ ਕੁੜੀ ਦੀ ਵੀ।